ਸਾਰਿਆਂ ਨਾਲੋਂ ਪਹਿਲਾਂ ਜਦੋਂ ਫਾਰਮ ਆਪਾਂ ਸ਼ੁਰੂ ਕਰਦੇ ਹਾਂ ਕਿਸੇ ਵੀ ਪੋਲਟਰੀ ਦਾ, ਚਾਹੇ ਬ੍ਰਾਇਲਰ ਦਾ ਕਰਦੇ ਹਾਂ, ਚਾਹੇ ਆਪਾਂ ਕਰਦੇ ਹਾਂ ਦੇਸੀ ਦਾ, ਜਿਹੜੀ ਸਾਈਟ ਆ, ਜਿਹੜੀ ਜਗ੍ਹਾ ਆ, ਉਹਦੀ ਸਿਲੈਕਸ਼ਨ ਇੰਪੋਰਟੈਂਟ ਹੁੰਦੀ ਆ, ਕਿਹੜੀ ਜਗ੍ਹਾ ਤੇ ਬਣਾਉਣਾ ਆ। ਉਹ ਆਬਾਦੀ ਤੋਂ, ਇੰਡਸਟਰੀਅਲ ਏਰੀਏ ਤੋਂ, ਪਾਣੀ ਦੇ ਸਰੋਤ ਭਾਵ ਨਹਿਰ, ਸੂਆ, ਕੱਸੀ, ਇਸ ਤੋਂ ਘੱਟੋ ਘੱਟ ਪੰਜ ਸੌ ਮੀਟਰ ਦੀ ਦੂਰੀ ਤੇ ਹੋਵੇ, ਆਬਾਦੀ ਦੇ ਨੇੜੇ ਨਾ ਹੋਵੇ, ਕਿਉਂਕਿ ਕਿਸੇ ਟਾਈਮ ਵੀ ਕੋਈ ਪ੍ਰੋਬਲਮ ਆ ਸਕਦੀ ਆ। ਕਿਸੇ ਨੇ ਸ਼ਿਕਾਇਤ ਕਰਤੀ ਸਾਨੂੰ ਸਮੈਲ ਆਉਂਦੀ ਆ ਜਾਂ ਐਵੇਂ ਐਵੇਂ ਦੀ ਕੁਛ ਵੀ, ਤਾਂ ਆਪਾਂ ਨੂੰ ਨੁਕਸਾਨ ਪਹੁੰਚ ਸਕਦਾ ਉਹ ਚੀਜ਼ ਨਾਲ। ਦੂਜੀ, ਮੇਨ ਰੋਡ ਤੋਂ ਪਿੱਛੇ ਹਟਵਾਂ ਹੋਵੇ। ਇਹਦਾ ਕਾਰਨ ਇਹ ਹੁੰਦਾ ਕਿਉਂਕਿ ਮੇਨ ਰੋਡ ਤੇ ਚੋਰੀ ਚਕਾਰੀ ਦੀਆਂ ਸੰਭਾਵਨਾ ਕਾਫੀ ਵੱਧ ਜਾਂਦੀਆਂ ਨੇ। ਤੇ ਪਾਣੀ ਦਾ ਨਿਕਾਸ ਬਹੁਤ ਵਧੀਆ ਹੋਵੇ ਉਹ ਜਗ੍ਹਾ ਤੇ, ਨੀਵੀਂ ਨਾ ਹੋਵੇ ਜਗ੍ਹਾ ਜਿੱਥੇ ਤੁਸੀਂ ਫਾਰਮ ਬਣਾਉਣਾ, ਪਾਣੀ ਦੀ ਮਾਰ ਨਾ ਹੋਵੇ, ਇਹ ਨਾ ਹੋਵੇ ਹੜ੍ਹ ਆਉਣ ਤੇ ਫਾਰਮ ਡੁੱਬ ਜਾਵੇ। ਸਾਡਾ ਦੇਵੀਗੜ੍ਹ 'ਚ ਦੋ ਫਾਰਮ ਨੇ। ਪਿੱਛੇ ਜਦੋਂ ਹੜ੍ਹ ਆਏ ਨੇ ਪਿਛਲੇ ਸਾਲ, ਉਸ ਟਾਈਮ ਬਿਲਕੁਲ ਇਹ ਸੀਗਾ ਕਿ ਜੇ ਇੱਕ ਦਿਨ ਪਾਣੀ ਹੋਰ ਆ ਜਾਂਦਾ ਤਾਂ ਸਾਡੇ ਫਾਰਮ ਦੇ ਅੰਦਰ ਫਿਰ ਜਾਂਦਾ ਪਾਣੀ, ਜਦੋਂ ਕਿ ਉਹ ਦੋ ਫੁੱਟ ਉੱਚਾ ਚੱਕ ਕੇ ਬਣਾਇਆ ਹੋਇਆ ਸੀ। ਇਸ ਕਰਕੇ ਜੇ ਪਾਣੀ ਦੀ ਮਾਰ ਹੁੰਦੀ ਆ ਤਾਂ ਤੁਸੀਂ ਫਾਰਮ ਨੂੰ ਉੱਚੀ ਜਗ੍ਹਾ ਤੇ ਬਣਾਓ। ਉਸ ਤੋਂ ਬਾਅਦ ਬਿਜਲੀ ਦੀ ਸਪਲਾਈ ਨੇੜੇ ਤੋਂ ਬਿਜਲੀ ਆਵੇ, ਕਿਉਂਕਿ ਇਹਦੇ 'ਚ ਜਦੋਂ ਆਪਾਂ ਫਾਰਮ ਸ਼ੁਰੂ ਕਰਦੇ ਹਾਂ, ਇਹਦੇ 'ਚ ਇੰਡਸਟਰੀਅਲ ਕਨੈਕਸ਼ਨ ਲੈਣਾ ਪੈਂਦਾ। ਇਹਦੇ ਜਿਹੜਾ ਘਰੇਲੂ ਕਨੈਕਸ਼ਨ ਹੁੰਦਾ ਉਹ ਚੱਲਦਾ ਨਹੀਂ ਹੈਗਾ। ਜੇ ਤੁਸੀਂ ਉਹਦੇ ਤੇ ਚਲਾ ਲੈਂਦੇ ਹੋ ਜਦੋਂ ਫਾਰਮ ਬਣਾਉਂਦੇ ਹੋ, ਕਮਰਸ਼ੀਅਲ ਲੈਵਲ ਤੇ ਫਾਰਮ ਦੀ ਗੱਲ ਕਰ ਰਿਹਾ ਮੈਂ, ਤੁਹਾਡੇ ਘਰੇ ਪਾਏ ਹੋਏ ਨੇ ਉਹਦੀ ਅੱਡ ਗੱਲ ਆ, ਫਾਰਮ ਬਣਾਉਣ ਦੀ ਗੱਲ ਹੋ ਰਹੀ ਹੈ ਇੱਥੇ। ਤਾਂ ਕਮਰਸ਼ੀਅਲ ਕਨੈਕਸ਼ਨ ਹੁੰਦਾ ਆ, ਉਹ ਲੈਣਾ ਜ਼ਰੂਰੀ ਹੁੰਦਾ, ਚੌਵੀ ਘੰਟੇ ਸਪਲਾਈ ਹੁੰਦੀ ਆ। ਇਹ ਨਾ ਹੋਵੇ ਵੀ ਤੁਹਾਡਾ ਫਾਰਮ ਮੇਨ ਲਾਈਨ ਤੋਂ ਇੰਨਾ ਦੂਰ ਆ, ਤੁਹਾਡੇ ਤੇ ਖਰਚਾ ਹੀ ਕਾਫੀ ਪੈ ਜਾਵੇ। ਇਸ ਕਰਕੇ ਬਿਜਲੀ ਦਾ ਜਿਹੜਾ ਸਰੋਤ ਆ ਉਹ ਵੀ ਨੇੜੇ ਹੋਣਾ ਚਾਹੀਦਾ ਆ। ਉਹ ਤੋਂ ਬਾਅਦ ਵੈਂਟੀਲੇਸ਼ਨ, ਏਅਰ ਫਲੋ ਆ ਜਿਹੜਾ, ਹਵਾ ਦੀ ਆਵਾਜਾਈ ਆ। ਇਹ ਨਾ ਹੋਵੇ ਵੀ ਤੁਹਾਡੇ ਦੋਨੇ ਪਾਸੇ ਫਾਰਮ ਦੇ ਕੋਈ ਉੱਚਾ ਪਹਾੜ ਆ ਗਿਆ ਜਾਂ ਦੋਨੇ ਪਾਸੇ ਕੋਈ ਉੱਚੀਆਂ ਬਿਲਡਿੰਗਸ ਨੇ, ਉਹਦੇ ਨਾਲ ਜਿਹੜੀ ਹਵਾ ਦੀ ਫਲੋ ਆ, ਹਵਾ ਦੀ ਵੈਂਟੀਲੇਸ਼ਨ ਆ, ਉਹ ਘੱਟ ਜਾਊਗੀ। ਉਹਦੇ ਨਾਲ ਤੁਹਾਡੇ ਫਾਰਮ 'ਚ ਸਮੈਲ ਵੀ ਆਉਣ ਲੱਗ ਜਾਊਗੀ ਅਤੇ ਬਿਮਾਰੀਆਂ ਵੀ ਆ ਜਾਣਗੀਆਂ। ਇਸ ਕਰਕੇ ਜਿੱਥੇ ਤੁਸੀਂ ਫਾਰਮ ਬਣਾ ਰਹੇ ਹੋ ਉਹ ਨਿਵੇਕਲੀ ਜਿਹੀ ਉਹ ਜਗ੍ਹਾ ਹੋਵੇ, ਹਵਾ ਦੀ ਕ੍ਰੋਸਿੰਗ ਪੂਰੀ ਹੋਵੇ, ਸ਼ੈੱਡ ਸੁਰੱਖਿਅਤ ਹੋਵੇ। ਇਹ ਨਾ ਹੋਵੇ, ਇਹਦਾ ਭਾਵ ਇਹ ਹੈ ਕਿ ਆਲੇ ਦੁਆਲਿਓਂ ਪੂਰੀ ਤਰ੍ਹਾਂ ਤੁਸੀਂ ਬੰਦ ਕਰਕੇ, ਕੰਧ ਵਗੈਰਾ ਕਰਕੇ ਜਾਂ ਜਾਲੀ ਲਾ ਕੇ ਬਣਾਓ, ਤਾਂ ਕਿ ਜਿਹੜੇ ਬਾਹਰਲੇ ਜਾਨਵਰ ਨੇ ਉਹਨਾਂ ਦੀ ਮਾਰ ਨਾ ਹੋਵੇ। ਇਹ ਨਾ ਹੋਵੇ ਤੁਹਾਡਾ ਫਾਰਮ ਬੀੜ 'ਚ ਬਣਾ ਲਿਆ ਤੁਸੀਂ ਜਾਂ ਬਿਲਕੁਲ ਨੇੜੇ ਬੀੜ ਲੱਗਦਾ ਹੈ ਤੁਹਾਡੇ ਫਾਰਮ ਦੇ, ਉੱਥੋਂ ਕੋਈ ਵੀ ਜਾਨਵਰ ਆਉਂਦਾ ਉਹ ਤੁਹਾਡੇ ਜਿਹੜੇ ਬਰਡ ਰੱਖੇ ਹੋਏ ਉਹਨਾਂ ਦਾ ਨੁਕਸਾਨ ਕਰ ਦੇਵੇ।
ਤੇ ਉਸ ਤੋਂ ਬਾਅਦ ਆਵਾਜਾਈ ਆਸਾਨ ਹੋਵੇ ਉੱਥੇ, ਇਹ ਨਾ ਹੋਵੇ ਵੀ ਤੁਹਾਨੂੰ ਪਹੁੰਚਣਾ ਹੀ ਔਖਾ ਹੋ ਜਾਵੇ, ਜਾਂ ਤੁਹਾਡੀ ਫੀਡ ਵਾਲੀ ਗੱਡੀ ਨਾ ਪਹੁੰਚੇ, ਜਾਂ ਤੁਸੀਂ ਜਦੋਂ ਵੇਚ ਰਹੇ ਹੋ ਬਰਡ ਨੂੰ ਉਦੋਂ ਉਹਨੂੰ ਚੱਕਣ ਵਾਸਤੇ ਜਦੋਂ ਕੋਈ ਵਪਾਰੀ ਆਉਂਦਾ ਆ ਤਾਂ ਉਹਦੀ ਗੱਡੀ ਨਾ ਪਹੁੰਚੇ। ਆਵਾਜਾਈ ਵੀ ਆਸਾਨ ਹੋਣੀ ਚਾਹੀਦੀ ਹੈ। ਤੇ ਲੇਬਰ ਉਪਲਬਧ ਹੋਵੇ ਉਸ ਏਰੀਏ 'ਚ ਤੇ ਸਸਤੀ ਹੋਵੇ। ਇਹ ਨਾ ਹੋਵੇ ਵੀ ਉੱਥੇ ਲੇਬਰ ਜਾਣਾ ਹੀ ਪਸੰਦ ਨਾ ਕਰੇ। ਜਿਹੜਾ ਤੁਸੀਂ ਨੌਕਰ ਰੱਖ ਰਹੇ ਹੋ ਉਹ ਉੱਥੇ ਰਹਿਣ ਦੇ ਹਾਲਾਤ ਹੋਣ। ਉਸ ਤੋਂ ਬਾਅਦ ਜਗ੍ਹਾ ਕਿੰਨੀ ਚਾਹੀਦੀ ਹੁੰਦੀ ਹੈ ਦੇਸੀ ਬਰਡ ਵਾਸਤੇ? ਦੋ ਸਕੁਅਰ ਫੁੱਟ ਇੱਕ ਬਰਡ ਵਾਸਤੇ, ਇੱਕ ਮੁਰਗਾ ਜਾਂ ਇੱਕ ਮੁਰਗੀ ਵਾਸਤੇ ਦੋ ਸਕੁਅਰ ਫੁੱਟ ਜਗ੍ਹਾ ਚਾਹੀਦੀ ਹੁੰਦੀ ਆ। ਦੋ ਸਕੁਅਰ ਫੁੱਟ ਤੋਂ ਘੱਟ ਜਗ੍ਹਾ ਨਾ ਹੋਵੇ ਜਦੋਂ ਤੁਸੀਂ ਸ਼ੈੱਡ ਬਣਾਉਂਦੇ ਹੋ। ਬ੍ਰੈਲਰ ਵਾਸਤੇ ਇੱਕ ਪੁਆਇੰਟ ਦੋ ਸਕੁਅਰ ਫੁੱਟ ਜਗ੍ਹਾ ਚਾਹੀਦੀ ਹੁੰਦੀ ਹੈ। ਇਹ ਮੈਨੂਅਲ ਫਾਰਮ ਦੀ ਗੱਲ ਕਰ ਰਿਹਾ ਮੈਂ। ਜੇ ਤੁਸੀਂ ਇਨਵਾਇਰਮੈਂਟ ਕੰਟਰੋਲ ਵਾਲਾ ਈਸੀ ਫਾਰਮ ਬਣਾਉਂਦੇ ਹੋ, ਉਹਦੇ 'ਚ ਇੱਕ ਫੁੱਟ ਦੇ ਵਿੱਚ ਇੱਕ ਬ੍ਰੈਲਰ ਆ ਜਾਂਦਾ ਹੈ।